ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਚੱਲੇ ਆ ਮੰਡੀ, ਟਰਾਲੀ ਭਰੀ ਖਲੋਤੀ ਸੀ ਆਪਣੀ ਤੇ ਧੁੰਦ ਵਾ ਕਾਫੀ ਪੈ ਜਾਂਦੀ ਆ ਤੇ ਝੋਨਾ ਲੈ ਕੇ ਚੱਲੇ ਆ ਤੇ ਵੇਖਦੇ ਆ ਕੀ ਹਿਸਾਬ ਕਿਤਾਬ ਆ। ਚਾਚੇ ਦੇ ਮੁੰਡੇ ਵੇਚ ਕੇ ਆਏ ਪਰਸੋਂ ਛੱਬੀ ਸੌ। ਆਪਾਂ ਦੇਖਦੇ ਹਾਂ ਅੱਜ ਕੀ ਰੇਟ ਜਾਂਦਾ ਆਪਣਾ। ਮੰਡੀ ਹੈਗੀ ਆਪਾਂ ਨੂੰ ਦਸ ਕਿਲੋਮੀਟਰ, ਡਬਰਾ ਸ਼ਹਿਰ ਆ, ਤਿੰਨ ਕਿਲੋਮੀਟਰ ਇੱਥੋਂ ਆ ਹਾਈਵੇ, ਨੈਸ਼ਨਲ ਹਾਈਵੇ ਚੁਤਾਲੀ, ਤੇ ਸੱਤ ਕਿਲੋਮੀਟਰ ਉੱਥੋਂ ਡਬਰਾ। ਤਰੇਲ ਬਹੁਤ ਪਈ ਰਾਤ, ਹੁਣ ਵੀ ਪੈਂਦੀ ਆ, ਧੁੰਦ ਪੈਂਦੀ ਆ ਪੂਰੀ। ਚੱਲਦੇ ਆ ਡਬਰੇ, ਪਹੁੰਚਦੇ ਆ ਮੰਡੀ। ਤਰੇਲ ਐ ਪੈਂਦੀ ਤਾਂ ਮੀਂਹ ਪੈਣ ਦਿਆ ਹੁੰਦਾ ਤੇ ਆਪਾਂ ਨੂੰ ਲੱਗ ਜਾਣਾ ਚਾਲੀ ਪੰਤਾਲੀ ਮਿੰਟ। ਆਹ ਗੁਰਦੁਆਰਾ ਸਾਹਿਬ ਮਹਾਰਾਜ ਦੀ ਕਿਰਪਾ, ਆਸਰਾ ਸਦਕਾ ਸਭ ਕੁਛ ਵਧੀਆ ਵਧੀਆ ਤਾਂ ਹੋਣ ਡਿਆ। ਆਪਾਂ ਨੂੰ ਲੱਗ ਜਾਣਾ ਚਾਲੀ ਪੰਤਾਲੀ ਮਿੰਟ ਕਿਉਂਕਿ ਆਪਾਂ ਹੌਲੀ ਹੌਲੀ ਜਾਣਾ ਵਾ। ਇੱਕ ਟਾਇਰ ਮਾੜਾ ਟਰਾਲੀ ਦਾ, ਉੱਤੋਂ ਧੁੰਦ ਪੈ ਜਾਂਦੀ ਆ। ਆਹ ਜੀ ਪਿੰਡ ਸੈਂਕਰਾ, ਭਈਆਂ ਦਾ ਪਿੰਡ ਆ। ਆਪਾਂ ਜਿਹੜੇ ਰਹਿੰਦੇ ਆ ਇਹ ਗਿਆਰਾਂ ਬਾਰਾਂ ਘਰ ਪੰਜਾਬੀਆਂ ਦੇ ਪਿੰਡੋਂ ਬਾਹਰ ਰਹਿੰਦੇ ਆ, ਇੱਕ ਡੇਢ ਕਿਲੋਮੀਟਰ ਦੂਰ। ਐਮਪੀ 'ਚ ਤਕਰੀਬਨ ਸਿੱਖ ਪਿੰਡਾਂ ਤੋਂ ਬਾਹਰ ਰਹਿੰਦੇ ਆ, ਜਾਂ ਤੇ ਉਹਨਾਂ ਨੇ ਆਪਣੇ ਪਿੰਡ ਬੱਧੇ ਆ ਤੇ ਜਾਂ ਫਿਰ ਪਿੰਡੋਂ ਬਾਹਰ ਆ। ਜੇ ਮੰਨ ਲਓ ਪੰਜ ਸੱਤ ਦਸ ਘਰ ਆ, ਉਹ ਪਿੰਡੋਂ ਬਾਹਰ ਰਹਿੰਦੇ ਆ। ਤੇ ਕਈ ਐਸੇ ਐਸੇ ਪਿੰਡ ਆ ਪੰਜਾਬੀਆਂ ਦੇ ਆਪਣੇ ਪਿੰਡ ਬੱਝੇ ਉਹਨਾਂ ਦੇ। ਜਿਉਂ-ਜਿਉਂ ਦਿਨ ਵੱਧਦਾ ਜਾਂਦਿਆ ਵਾ, ਚੜ੍ਹਦਾ ਜਾਂਦਿਆ ਵਾ, ਧੁੰਦ ਵੱਧਦੀ ਜਾਂਦੀ ਆ। ਹੁਣ ਇੱਕ ਵਾਰੀ ਆਪਾਂ ਇੱਥੇ ਡੱਕਣਾ ਵਾ ਤੇ ਡੱਕ ਕੇ ਤੇ ਪਿੱਛੋਂ ਜਾ ਕੇ ਚੈੱਕ ਕਰਨੀ ਇੱਕ ਵਾਰੀ ਟਰਾਲੀ, ਮਾੜਾ ਜਿਹਾ ਇਨਸਪੈਕਸ਼ਨ ਜਿਹਾ ਕਰ ਲਈਏ। ਚੈੱਕ ਕਰਕੇ ਫੇਰ ਤੁਰਦੇ ਆ। ਆਪਾਂ ਲੱਗ ਗਏ ਹਾਈਵੇ ਤੇ। ਬਸ ਇਹੀ ਵੇਖਣਾ ਹੁੰਦਾ ਕੱਟਾ ਕੁੱਟਾ ਕੋਈ ਡਿੱਗਾ ਤੇ ਨਹੀਂ, ਕੋਈ ਪੱਲੀ ਪੁੱਲੀ ਕਿਤੋਂ ਨਿਕਲੀ ਤੇ ਨਹੀਂ, ਡਾਲੇ ਡੂਲੇ ਓਕੇ ਆ, ਟਾਇਰ ਟੱਪਾ ਤੇ ਓਕੇ ਹੈ ਹੀ ਆ। ਇਹਦੇ ਕਰਕੇ ਸਲੋ ਚੱਲਣੇ ਆਪਾਂ। ਹੁਣ ਆਪਾਂ ਚੱਲੇ ਆ ਬਾਜ਼ਾਰ ਡਬਰੇ ਵੱਲ ਨੂੰ। ਇੱਧਰ ਹੈਗਾ ਗਵਾਲੀਅਰ, ਇੱਧਰ ਹੈਗਾ ਡਬਰਾ। ਡਬਰਾ ਡਬਰਾ ਦਸ ਕਿਲੋਮੀਟਰ। ਹੁਣ ਚੱਲੇ ਆ ਆਪਾਂ ਡਬਰੇ ਵੱਲ ਨੂੰ। ਤੇ ਧੁੰਦ ਬਹੁਤ ਜ਼ਿਆਦਾ, ਤੁਰੇ ਜਾਣਾ ਮੱਠੇ ਮੱਠੇ ਆਪਾਂ।
ਆਰਪੀਐਮ ਰੱਖਣੇ ਆ ਦਸ ਤੇ। ਬਸ ਇੰਨੀ ਕੁ ਚਾਲੇ ਤੁਰੇ ਜਾਣਾ ਆਪਾਂ। ਆਪਾਂ ਨੂੰ ਘਰੋਂ ਇੱਥੋਂ ਦੇ ਕਰਾਉਂਦਿਆਂ ਲੱਗੇ ਆ ਪੰਦਰਾਂ ਵੀਹ ਮਿੰਟ ਲੱਗੇ ਆ, ਤੇ ਪੰਦਰਾਂ ਵੀਹ ਮਿੰਟ ਦਾ ਹੀ ਸਫ਼ਰ ਹੋਣ ਲੱਗੇ ਆ। ਇੱਥੋਂ ਆਪਾਂ ਹੁਣ ਰਾਈਟ ਮਾਰ ਦੇਣਾ ਵਾ ਡਬਰੇ ਨੂੰ। ਇਹ ਹਾਈਵੇ ਨਿਕਲ ਜਾਂਦਾ ਦਤੀਆ ਝਾਂਸੀ, ਅੱਗੇ ਨਿਕਲ ਜਾਂਦਾ। ਹੁਣ ਇਹ ਪਤਾ ਨਹੀਂ ਆਵਾਜ਼ ਆਉਂਦੀ ਕਿ ਨਹੀਂ ਆਉਂਦੀ, ਟਰੈਕਟਰ ਦੀ ਆਵਾਜ਼ ਤਾਂ ਦਬੰਦੀ ਆਵਾਜ਼। ਇੱਥੋਂ ਆਪਾਂ ਰਾਈਟ ਕਰ ਜਾਣਾ, ਥੱਲੇ ਉੱਤਰ ਜਾਣਾ ਆਪਾਂ। ਆਪਾਂ ਆਉਂਦੇ ਹਾਂ ਜੀ ਡਬਰੇ, ਮੰਡੀ ਰਹਿ ਗਈ ਇੱਕ ਡੇਢ ਕਿਲੋਮੀਟਰ। ਹੁਣ ਆਵਾਜ਼ ਦਾ ਪਤਾ ਨਹੀਂ ਆਉਂਦੀ ਕਿ ਨਹੀਂ ਆਉਂਦੀ, ਕਿਉਂਕਿ ਮੂੰਹ ਵੱਜਾ ਹੋਇਆ ਮੇਰਾ। ਇੱਥੋਂ ਮਾਰਾਂਗੇ ਰਾਈਟ। ਇੱਧਰ ਹੈ ਮੰਡੀ, ਇਹ ਸਿੱਧਾ ਜਾਂਦਾ ਦਤੀਆ ਝਾਂਸੀ। ਇੱਥੇ ਜੀ ਡਬਰਾ ਸਟੇਸ਼ਨ, ਡਬਰਾ ਸਟੇਸ਼ਨ ਇਹਦੇ ਨਾਲ ਹੀ ਆ ਗੁਰਦੁਆਰਾ ਸਾਹਿਬ। ਉਹ ਦਰਖਤਾਂ ਦੇ ਵਿੱਚ ਗੁਰਦੁਆਰਾ ਸਾਹਿਬ ਦਿਖਣ ਨਹੀਂ ਦਿਆ। ਆਪਾਂ ਪਹੁੰਚ ਗਏ ਜੀ ਮੰਡੀ, ਇਹ ਕ੍ਰਿਸ਼ੀ ਉਪਜ ਮੰਡੀ ਡਬਰਾ। ਲੋਕੀ ਵੇਚ ਕੇ ਘਰ ਜਾਂਦੇ ਆ ਤੇ ਆਪਾਂ ਹੁਣ ਆਏ ਆ। ਆੜ੍ਹਤੀ ਨੂੰ ਲਾਇਆ ਫੋਨ, ਕਹਿੰਦਾ ਆਉਣਾ ਇੱਥੇ ਹੀ ਰੁਕੋ। ਐਦਾਂ ਕੁਛ ਟਰਾਲੀਆਂ ਵੇਚਦੀਆਂ ਜੇ। ਇੱਕ ਟਾਈਮ ਹੀ ਇੱਥੇ ਲਾਈਨ ਲੱਗਦੀ ਸੀ ਤੇ ਆੜਤ ਹੁੰਦੀ ਸੀ, ਸੌਰੀ ਬੋਲੀ ਹੁੰਦੀ ਸੀ। ਲਾਈਨ ਲਾ ਕੇ ਵਪਾਰੀ ਆਉਂਦੇ ਸੀ ਤੇ ਬੋਲੀ ਲਾਉਂਦੇ ਸੀ ਤੇ ਫਿਰ ਟਰਾਲੀ ਵਿਕਦੀ ਹੁੰਦੀ ਸੀ ਬੋਲੀ ਲਾ ਕੇ। ਤੇ ਹੁਣ ਟਰਾਲੀਆਂ ਵਪਾਰੀਆਂ ਤੇ ਜਾਂਦੀਆਂ ਵਾ, ਕੁਛ ਆਹ ਖਲੋਤੀਆਂ ਤੇ ਉਹ ਖਲੋਤੀਆਂ, ਜਿੱਥੇ ਜਿਹਦਾ ਮੌਕਾ ਲੱਗਦਾ ਕੁਛ ਵੇਚ ਕੇ ਤਲਾ ਕੇ ਘਰ ਨੂੰ ਤੁਰੇ ਜਾਂਦੇ ਆ। ਬਸ ਆਹ ਕੰਮ ਆ। ਪਹਿਲਾਂ ਕੰਮ ਠੀਕ ਸੀ, ਇੱਕ ਲਾਈਨ ਲੱਗਦੀ ਹੁੰਦੀ ਸੀ ਉਹ ਸ਼ੈੱਡਾਂ ਦੇ ਪਿਛਲੇ ਪਾਸੇ, ਤੇ ਪੂਰਾ ਵਪਾਰੀ ਵਰਗ ਜਿਹੜਾ ਸੀ ਉੱਥੇ ਜਾਂਦਾ ਸੀ, ਟਰਾਲੀਆਂ ਚੈੱਕ ਕਰਦਾ ਸੀ, ਬੋਲੀਆਂ ਲਾਉਂਦਾ ਸੀ। ਹੁਣ ਤੇ ਕੁਛ ਇੱਦਾਂ ਤੁਰੇ ਫਿਰਦੇ ਆ, ਕੁਛ ਉਹ ਟਰਾਲੀ ਲਾਗੇ ਤੁਰੇ ਫਿਰਦੇ ਆ, ਕੁਛ ਉਹ ਉੱਧਰ ਤੁਰੇ ਫਿਰਦੇ ਆ। ਆਪੋ ਆਪਣਾ ਜਿਹਾ ਇਹਨਾਂ ਨੇ ਜੁਗਾੜ ਬਣਾਇਆ। ਛੱਬੀ ਸੌ ਤੱਕ ਹੈ नहीं, दबी तो नहीं रखी है वो तक भी।
चावल भी है। जो पहुंचो तुम शौचालय के पास ले।
ਛੱਬੀ ਸੌ ਤੱਕ ਰੇਟ ਆ ਸੰਤਾਲੀ ਦਾ ਅੱਜ। ਤੇ ਆਪਾਂ ਨੂੰ ਇਹਨੇ ਕਿਹਾ ਉਧਰ ਜਾਣ ਦੀ, ਉਧਰ ਕਿਤੇ ਕੰਡੇ ਲੱਗੇ ਆ ਆੜਤੀਏ ਦੇ ਜਾਣ ਪਛਾਣ ਦੇ, ਤੇ ਉੱਥੇ ਜਾਂਦੇ ਆ। ਤੇ ਕਹਿੰਦਾ ਮੈਂ ਉੱਥੇ ਹੀ ਆਉਣਾ, ਉੱਥੇ ਲੈ ਜਾ ਟਰਾਲੀ। ਆ ਗਿਆ ਆੜਤੀਆ, ਸੱਦ ਕੇ ਲਿਆ ਵਪਾਰੀ ਨੂੰ, ਆਉਣ ਡਿਆ ਵਾ। ਦੇਖਦੇ ਆ ਕੀ ਰੇਟ ਲੱਗਦਾ। ਪੰਜਾਬ ਆ ਚਾਚੇ ਨੇ ਖਰੀਦਣੀ ਆ।
इसका एक तोला रहेगा, बोर्ड चेक कर लेना इसी का, मतलब इसका दो पॉइंट चावल नहीं है इसमें। साइडों से लगाना है, साइडों से चावल भी आएगा तो क्या आएगा? देखो बहन,
अरे चावल
चावल अंदर साइडों से आ रहा है, भाव बता दो।
लो, राइस वाली लेनी ना।
ਉਹਨੇ ਲੈਣ ਤੋਂ ਕਰਤੀ ਮਨਾ, ਕਿਉਂਕਿ ਹਲਕਾ ਹਲਕਾ ਚੌਲ ਦਾ ਟੋਟਾ ਵਿੱਚ। ਚੱਲੇ ਆ, ਉਹ ਵੇਖਦੇ ਆ ਕੀ ਕਹਿੰਦੇ ਆ। ਉਹ ਜਿਹੜਾ ਬੰਦਾ ਜਾਣ ਡਿਆ ਵਾ, ਉਹ ਕਹਿੰਦਾ ਮੇਰੇ ਪਿੱਛੇ ਪਿੱਛੇ ਆ ਜਾਓ, ਮੈਂ ਕਰਾਉਣਾ ਗੱਲਬਾਤ। ਆੜਤੀਏ ਨੇ ਘੱਲਿਆ, ਆੜਤੀਏ ਦਾ ਹੀ ਬੰਦਾ ਉਹ ਵੀ। ਹੁਣ ਉੱਧਰ ਚੱਲੇ ਆ, ਉੱਥੇ ਵੇਖਦੇ ਆ ਕੀ ਹੁੰਦਾ। ਇੱਥੋਂ ਵੀ ਹੋ ਗਈ ਨਾ, ਕੀ ਆ ਥੋੜੇ ਟੋਟੇ ਜਿਹੇ ਆ ਚੌਲਾਂ ਦੇ ਵਿੱਚ, ਤੇ ਉਹ ਕਹਿੰਦਾ ਚੌਲਾਂ ਟੋਟੇ ਵਾਲੇ ਲੈਣੀ ਨੀ ਗੀ। ਹੁਣ ਦੂਜੀ ਜਗ੍ਹਾ ਚੱਲੇ ਆ। ਆ ਬਾਈ ਨਾਲ ਆ, ਇਹ ਆੜਤੀਏ ਨੇ ਘੱਲਿਆ ਬੰਦਾ ਨਾਲ ਹੀ। ਹੁਣ ਤੀਜੀ ਜਗ੍ਹਾ ਚੱਲੇ ਆ, ਦੂਜੀ ਜਗ੍ਹਾ ਤੇ ਹੋ ਗਈ, ਹੁਣ ਤੀਜੀ ਜਗ੍ਹਾ ਚੱਲੇ ਆ। ਪਹਿਲੋਂ ਇਸ ਜਗ੍ਹਾ ਟਰਾਲੀਆਂ ਲੱਗਦੀਆਂ ਹੁੰਦੀਆਂ ਸੀ ਤੇ ਬੋਲੀ ਹੁੰਦੀ ਹੁੰਦੀ ਸੀ ਆ, ਪੂਰੇ ਏਰੀਏ 'ਚ ਟਰਾਲੀਆਂ ਲੱਗ ਜਾਂਦੀਆਂ ਸੀ ਤੇ ਬੋਲੀ ਲੱਗਦੀ ਹੁੰਦੀ ਸੀ ਤੇ ਇੱਥੋਂ ਵਿਕਦੀਆਂ ਹੁੰਦੀਆਂ ਟਰਾਲੀਆਂ। ਵਪਾਰੀ ਟਰਾਲੀ ਕੋਲ ਆਉਂਦਾ ਸੀ ਕੁੱਲ ਮਿਲਾ ਕੇ। ਹੁਣ ਹਾਲਾਤ ਇਹ ਆ ਕਿ ਟਰਾਲੀ ਵਪਾਰੀਆਂ ਕੋਲ ਜਾਂਦੀ ਆ। ਤੀਜੀ ਜਗ੍ਹਾ ਆ ਗਏ ਹੁਣ, ਹੁਣ ਵੇਖਦੇ ਕੀ ਲਾਉਂਦਾ ਵਾ।
पचास हजार। हाँ पचास एक ले लो ना। भाव बोलो, बता दूँ ना। पच्चीस सौ रुपये भाव होगा इसका। पच्चीस सौ रुपये।
ਇਹਨੇ ਲਾਇਆ ਪੰਜੀ ਸੌ। ਹੁਣ ਵੇਖਦੇ ਗੱਲਬਾਤ ਕਰਦੇ ਕੀ ਕਹਿੰਦਾ। ਉਹਨੇ ਹੀ ਕਰਨੀ ਆ ਆੜਤੀਏ ਦੇ ਬੰਦੇ ਨੇ। ਨਹੀਂ ਬਣੀ ਗੱਲ। ਹੁਣ ਚੌਥੀ ਜਗ੍ਹਾ, ਉਹ ਹਲਕੇ ਜਿਹੇ ਵਿੱਚ ਜਿਹੜੇ ਦਾਣੇ ਆ ਚੌਲਾਂ ਦੇ, ਉਹ ਕੰਮ ਖਰਾਬ ਕਰਨ ਦੇ ਆ।
ਛੱਬੀ ਸੌ ਹਾਈਐਸਟ ਰੇਟ ਆ ਸੰਤਾਲੀ ਦਾ ਅੱਜ, ਤੇ ਇਹਨੇ ਆਪਣੀ ਟਰਾਲੀ ਦਾ ਲਾਇਆ ਵਾ ਪੱਚੀ ਸੌ। ਹੁਣ ਚੱਲੇ ਆ ਚੌਥੀ ਜਗ੍ਹਾ, ਉਹ ਡਿਆ ਗੱਲਬਾਤ ਕਰਨ ਹੁਣ ਤੇ ਦੇਖਦੇ ਆ ਕਿਆ ਬਣਦਾ। ਚਲੋ ਜੀ, ਇਹਨੇ ਵੀ ਕਰਤੀ ਆ ਨਾ ਚੱਕਰ ਉਹੀ ਵਿੱਚ ਜਿਹੜਾ ਹਲਕਾ ਚੌਲ ਆ। ਹੁਣ ਵਾਪਸ ਚੱਲੇ ਆ ਉਸ ਸੈਂਟਰ ਪੁਆਇੰਟ ਤੇ ਜਿੱਥੇ ਮੰਦਿਰ ਲਾਗੇ, ਉੱਥੇ ਟਰਾਲੀਆਂ ਲੱਗਦੀਆਂ ਵਾ, ਤੇ ਉੱਥੇ ਚੱਲਦੇ ਆ ਵਾਪਸ। ਉਹ ਤੁਰਿਆ ਜਾਂਦਾ ਚੋਬਰ ਅੱਗੇ ਅੱਗੇ, ਕਹਿੰਦਾ ਭਾਈ ਸਾਹਿਬ ਉੱਥੇ ਹੀ ਲੈ ਆਓ, ਉੱਥੇ ਹੀ ਵਿਕਣੀ ਆ। ਤੇ ਚਾਰ ਪੰਜ ਜਗ੍ਹਾ ਘੁੰਮ ਕੇ ਪੰਜੀ ਸੌ ਪੰਜਾਹ ਪਰਚੀ ਮਿਲ ਗਈ ਆਪਾਂ ਨੂੰ। ਤੁਲਾਉਣ ਆਏ ਆ। ਆਵੇ ਭਰਿਆ ਮਾਲ ਇਹਨਾਂ ਨੇ ਖਰੀਦੀ ਆ, ਲక్ష్ਮੀ ਰਾਮ ਟੇਕ ਚੰਦ ਡਬਰਾ। ਇੱਥੇ ਤੁਲਣੀ ਆ। ਇੱਥੇ ਰੌਲਾ ਪਿਆ ਵਾ, ਮਾਲ ਥੱਲਿਓਂ ਦੂਜਾ ਨਿਕਲਿਆ ਵਾ ਤੇ ਵਿੱਚ ਦੂਜਾ, ਉਹਦਾ ਰੌਲਾ ਚੱਲਣ ਡਿਆ। ਇਹ ਤੁਲਣੀ ਹੋ ਗਈ ਹੈ ਚਾਲੂ। ਕੁਛ ਰੇਟ ਘਟਾਤਾ ਸ਼ਾਇਦ ਪੰਜਾਹ ਸੱਠ ਰੁਪਈਏ। ਇਹ ਵੀ ਇੱਕ ਟ੍ਰਿਕ ਹੈ ਇਹਨਾਂ ਦੀ ਫੁੱਦੂ ਬਣਾਉਣ ਦੀ, ਪਹਿਲਾਂ ਪਰਚੀ ਕੁਛ ਦੀ ਦੇ ਦੇਣੀ ਆ। ਚਲੋ ਮਾੜਾ ਮਾਲ ਵੀ ਨਿਕਲ ਆਉਂਦਾ, ਕਈ ਕਰ ਦਿੰਦੇ ਜੁਗਾੜ ਜੁਗਾੜ ਵਿੱਚ। ਤੇ ਇਹਨਾਂ ਨੇ ਉਹੀ ਮਾਲ ਪੰਜਾਹ ਸੱਠ ਰੁਪਈਏ ਤੋੜ ਕੇ ਫੇਰ ਭਰ ਲੈਣਾ ਵਾ। ਹੁਣ ਬੰਦਾ ਪੁੱਛੇ ਹੁਣ ਇਹ ਓਕੇ ਹੋ ਗਿਆ ਵਾ, ਅੱਗੇ ਕਹਿੰਦੇ ਨਹੀਂ ਮਿਕਸ ਆ, ਇੰਝ ਆ ਉਂਝ ਆ। ਹੁਣ ਪੰਜਾਹ ਸੱਠ ਰੁਪਈਏ ਤੋੜਤੇ ਆ ਤੇ ਉਹ ਮਾਲ ਚੰਗਾ ਹੋ ਗਿਆ ਤੇ ਤੋਲਣ ਵੀ ਲੱਗ ਪਿਆ ਵਾ। ਡਬਰਾ ਮੰਡੀ। ਅੱਧਾ ਪੌਣਾ ਘੰਟਾ ਵੇਟ ਕਰਨ ਤੋਂ ਬਾਅਦ ਆਪਣੀ ਵਾਰੀ ਆ ਗਈ। ਹੁਣ ਕੱਟੇ ਜਿਹੜੇ ਉੱਤੇ ਪਏ ਕਰਤੇ ਖਾਲੀ ਆਪਾਂ, ਹੁਣ ਕਰਨਗੇ ਚਾਲੂ। ਬਸ ਇੱਕ ਅੱਧੀ ਬੋਰੀ ਰਹਿ ਗਈ ਆ ਉਧਰ, ਫਿਰ ਆਪਣਾ ਤੋਲ ਚਾਲੂ ਹੋਣੀ ਹੈ। ਤੇ ਆਹ ਆਪਣੇ ਮਾਲਕ ਵੀ ਆ ਗਏ ਆ। ਉਹਨੇ ਵੇਖਿਆ ਨਹੀਂ, ਉਹ ਸਿੱਧਾ ਨਿਕਲ ਗਿਆ, ਟਰੈਕਟਰ ਨਹੀਂ ਦਿਖਿਆ ਉਹਨੂੰ। ਇੱਧਰ
आया रे का सबरे तो लिखा रहे तोल का
ਆਪਣੀ ਤਲਾਈ ਹੋ ਗਈ ਚਾਲੂ, ਦੋ ਕੰਡੇ ਲਾ ਦੇ ਆ। ਤੇ ਤੋਲ ਹੈਗੀ ਆ ਇਕਸਠ ਦੋ ਸੌ।
फोटो खींच रहे हैं भाई साहब।
ना वीडियो बना रहा हूँ।
आप भाई बहन जो अमेरिका तक वीडियो चलेगी ये।
का है तुम्हारी, का नहीं बनाऊँ? तुम तोल रहे हो तो कौन की बनाऊंगा?
तुम कह रहे हो हमारी वीडियो मत बनाइए।
बना लो ना सबकी
सबकी सबकी बन रही, क्या टेंशन ले रहे हो?
ये हटाओ रे गुच्ची गुच्ची जैसे।
ਇਕਸਠ ਦੋ ਸੌ ਮਤਲਬ ਸੱਠ ਕਿਲੋ ਦੀ ਤੋਲ ਆ, ਬਾਰਾਂ ਸੌ ਗ੍ਰਾਮ ਬੋਰੀ ਦਾ ਵਜਨ। ਇਹ ਹਿਸਾਬ ਕਿਤਾਬ ਆ ਡਬਰੇ ਮੰਡੀ ਦਾ। ਤੇ ਐਕਚੁਅਲ ਬੋਰੀ ਹੁੰਦੀ ਆ ਅੱਠ ਸੌ, ਹਜ਼ਾਰ, ਅੱਠ ਸੌ, ਹਜ਼ਾਰ ਗ੍ਰਾਮ ਦੀ। ਚੱਲੀ ਜਾਂਦਾ। ਇੱਥੋਂ ਚਾਲੂ ਹੋ ਗਈਆਂ ਆਪਣੀਆਂ ਬੋਰੀਆਂ। ਦਸਾਂ ਕੁ ਮਿੰਟਾਂ 'ਚ ਲੈ ਗਏ ਟਰਾਲੀ ਪਰਾਂ ਕਰਕੇ। ਤਿੰਨ ਟੀਮਾਂ ਲੱਗੀਆਂ ਭਰਨ ਵਾਲੀਆਂ, ਦੋ ਕੰਡੇ ਆ। ਟਰਾਲੀ ਗਈ ਆ ਤੁਲ। ਹੁਣ ਆ ਥੱਲਿਓਂ ਹੂੰਜ ਕੇ ਤੇ ਵੇਖਣੇ ਆ ਕਿੰਨਾ ਕਿਲੋ ਹੁੰਦਾ। ਬੋਰੀ ਦਾ ਵਜਨ ਆਪਾਂ ਕਰਕੇ ਵੇਖੀ ਕਿੰਨੇ ਕਿਲੋ ਦੀ ਹੈ। ਨੌ ਸੌ ਗ੍ਰਾਮ।
एक किलो की नौ सौ ग्राम आठ सौ गई।
ਕੋਈ ਅੱਠ ਸੌ ਦੀ ਆ, ਕੋਈ ਨੌ ਸੌ ਦੀ ਆ, ਕੋਈ ਪੂਰੀ ਕਿਲੋ ਦੀ ਹੈ। ਠੀਕ ਆ।
जब जब यहाँ दिखे दिखाई नहीं रहा पहले तो वो।
ਤੀਹ ਕਿਲੋ ਹੋ ਗਿਆ। ਥੱਲੇ ਝਾੜੂ ਲੱਗਣ ਦਿਆ ਵਾ।
लगा रहे थे।
ਉਹ ਵੀ ਦੋ ਸਹੀ, ਦੋ ਸਹੀ ਹੋਂਗੀ ਜੇ ਨੀਚੇ। ਬੋਰੀਆਂ ਤੇ ਅੱਠ ਪਸੇਰੀਆਂ।
अठासी आठ है ना? ਕਿੱਥੇ ਆ ਉਹ?
ਆਹ ਅੰਦਰ ਆ
ਗਿਣ ਗਿਆ ਨਾ।
कितने बोरी पप्पू दादा?
अठासी है जहाँ से।
बोरी नहीं करी तुमने?
अरे जहाँ से लेना जे देख, ये खुली रखी है। एक दो तीन चार पाँच छः चौदह सिंह चौरासी, चौरासी और चार अठासी, अठासी और आठ बसई।
जागीर लिख लियो।
मोबाइल नंबर बताओ।
बासठ साठ अठारह बयालीस जीरो छः।
ਇੱਕ ਲੱਖ ਬੱਤੀ ਆ।
ਇੱਕ ਆੜਤ ਕੱਟ ਕੇ
ਆੜ ਨਹੀਂ, ਆੜਤ ਕਿੰਨੀ ਆ?
ਤਿੰਨ ਰੁਪਈਏ, ਲੱਖ ਤੇ ਤਿੰਨ ਹਜ਼ਾਰ।
ਲੱਖ ਦੇ ਤਿੰਨ ਹਜ਼ਾਰ।
ਅਠਾਸੀ ਬੋਰੀਆਂ, ਅੱਠ ਨੌ ਸੌ ਰੁਪਈਆ ਤਲਾਈ ਵੀ ਕੱਟ ਲੈਣੀ ਉਹਨਾਂ ਨੇ।
ਅੱਛਾ, ਅੱਠ ਨੌ ਸੌ ਤਲਾਈ ਤੇ ਕਿੰਨਾ ਲੱਖ?
ਬਿਆਲੀ ਬਿਆਲੀ ਕੁ ਸੌ ਰੁਪਈਆ ਆੜਤ ਨੂੰ। ਉਹ ਆੜ ਮੰਨ ਲਾ ਤਿੰਨ ਸੌ ਚਾਰ ਹਜ਼ਾਰ ਰੁਪਈਆ ਆੜਤ।
ਪੰਜ ਹਜ਼ਾਰ ਕੱਟ ਲੈਣਾ ਸਾਰਾ ਤਲਾਈ ਤੇ ਆੜਤ, ਯਾਨੀ ਉਹ ਇੱਕ ਸਤਾਈ ਅਠਾਈ ਦੀ ਪੈ ਗਈ।
ਤੀਹ ਦੀ ਵੱਜ ਜਾਣੀ ਮੰਨ ਲਾ, ਇੱਕ ਪੈਂਤੀ ਦੀ ਆ।
ਇੱਕ ਤੀਹ ਦੀ ਹੋਈ ਟਰਾਲੀ। ਠੀਕ ਆ, ਚੰਗਾ ਜੀ। ਆਪਣੀ ਟਰਾਲੀ ਗਈ ਆ ਤੁਲ ਤੇ ਅਠਾਸੀ ਬੋਰੀਆਂ ਨਿਕਲੀ ਆ। ਤੇ ਹੁਣ ਚੱਲੇ ਆਪਾਂ ਘਰ ਨੂੰ। ਪਰਚੀ ਲੈ ਲਈ ਵੱਡੇ ਨੇ।
ਥੋੜਾ ਵਾਲ ਘੁਮਾ ਦੇ ਜੈਕ ਵਾਲਾ ਤਾਂ ਵੀ ਨਹੀਂ ਆਈ।
ਘੁਮਾਇਆ ਵਾ ਨਹੀਂ,
ਚੱਲ ਡੱਕਿਆ ਨਾ ਆਈ ਨਹੀਂ ਉਹ।
ਪਰਚੀ ਲੈ ਲਈ ਵੱਡੇ ਨੇ, ਹਿਸਾਬ ਉਹ ਕਰੂਗਾ। ਤੇ ਟਰਾਲੀ ਨਹੀਂ ਆਉਂਦੀ ਥੱਲੇ, ਆਇਲ ਥੋੜਾ ਜਿਹਾ ਘੱਟ ਆ ਸੀ, ਆਇਲ ਆਪੇ ਆ ਜਾਣੀ ਆ। ਜਦੋਂ ਤਾਂ ਝਟਕੇ ਝੁਟਕੇ ਵੱਜੇ ਆਪੇ ਥੱਲੇ ਆ ਜਾਣੀ ਆ। ਉਹ ਲੱਦ ਕੇ ਤੇ ਆਪਾਂ ਚੱਲ ਜਾਣਾ ਘਰ।
ਇਧਰ ਡਬਰਾ ਸ਼ਹਿਰ ਆਹ ਰਾਹ ਜਾਂਦਾ ਵੀ ਦਰਬਾਰ ਨੂੰ। ਇੱਧਰ ਡਬਰਾ ਸ਼ਹਿਰ। ਆਪਾਂ ਪਹੁੰਚ ਗਏ ਜੀ ਆਪਣਾ ਰੋਡ ਤੇ। ਇੱਥੋਂ ਮਾਰ ਦੇਣਾ ਆਪਾਂ ਰਾਈਟ। ਆ ਆਸੇ ਪਾਸੇ ਦੋਵਾਂ ਪਾਸੇ ਸਾਡਾ ਹੋਟਲ ਆ, ਉਧਰ ਵੀ ਢਾਬਾ ਹੈ ਤੇ ਉਧਰ ਵੀ ਢਾਬਾ ਹੈ। ਇੱਥੋਂ ਮਾਰ ਦੇਣਾ ਆਪਾਂ ਰਾਈਟ। ਇਹ ਹੈਗਾ ਐਨ ਐਚ ਫੋਰਟੀ ਫੋਰ, ਇਹ ਸਿੱਧਾ ਜਾਂਦਾ ਗਵਾਲੀਅਰ, ਆਗਰਾ, ਇੱਧਰ ਨੂੰ ਦਿੱਲੀ ਵੱਲ ਨੂੰ। ਇੱਥੋਂ ਆਪਾਂ ਰਾਈਟ ਮਾਰ ਦੇਣਾ। ਇੱਥੋਂ ਦੋ ਕਿਲੋਮੀਟਰ ਸੇਕਰਾ ਪਿੰਡ ਆ, ਦੋ ਕਿਲੋਮੀਟਰ ਆ ਸੇਕਰਾ ਪਿੰਡ, ਉਤੋਂ ਇੱਕ ਕਿਲੋਮੀਟਰ ਆ ਆਪਣਾ ਘਰ ਅੱਗੇ। ਉਹ ਪਿੱਛੇ ਰਹਿ ਗਿਆ ਐਨ ਐਚ ਫੋਰਟੀ ਫੋਰ। ਨੈਸ਼ਨਲ ਹਾਈਵੇ ਤੋਂ ਛੱਡ ਕੇ ਤੇ ਆਪਾਂ ਹੋ ਗਏ ਆਪਣੇ ਪਿੰਡ ਦੇ ਰਾਵਾਂ ਦੇ। ਇਹ ਦੋ ਕਿਲੋਮੀਟਰ ਇਦਾਂ ਦਾ ਪੱਕਾ ਹੈ ਡੰਬਰ ਦਾ, ਅੱਗੋਂ ਇੱਕ ਕਿਲੋਮੀਟਰ ਕੱਚਾ। ਪਿੰਡ ਕਰ ਲਿਆ ਜੀ ਕ੍ਰੋਸ, ਆਪਾਂ ਨਿਕਲ ਆਏ ਪਿੰਡੋਂ ਬਾਹਰ। ਤੇ ਇੱਥੋਂ ਇੱਕ ਕਿਲੋਮੀਟਰ ਆਪਣਾ ਘਰ। ਤੇ ਆਹ ਰੋਡ ਆਪਾਂ ਹਰ ਸਾਲ ਬੰਨਦੇ ਆ, ਇੱਥੋਂ ਰੁੜ ਜਾਂਦਾ ਵਾ ਮੀਂਹ ਜਦੋਂ ਪੈਂਦਾ ਨਾ। ਉਹ ਉੱਪਰ ਤਾਲ ਆ, ਉਹ ਜਿਹੜੀ ਦਿਖਦੀ ਮਿੱਟੀ ਬੰਨ ਜਾ ਵੱਜਾ, ਉਹ ਤਾਲ ਆ। ਤੇ ਜਦੋਂ ਜ਼ਿਆਦਾ ਪਾਣੀ ਆ ਜਾਂਦਾ ਇੱਥੇ ਚੜ ਜਾਂਦਾ। ਇੱਥੇ ਥੱਲੇ ਬੋਰੇ ਪਏ ਕਲਾਵੇ, ਉਹ ਖਿੱਚ ਨਹੀਂ ਪਾਉਂਦੇ ਇੰਨਾ ਪਾਣੀ, ਤੇ ਰਾਹ ਦੇ ਉੱਤੋਂ ਦੀ ਪਾਣੀ ਚੱਲਦਾ ਤੇ ਰਾਹ ਰੁੜ ਜਾਂਦਾ। ਹਰ ਸਾਲ ਰੁੜਦਾ ਵਾ ਤੇ ਹਰ ਸਾਲ ਆਪ ਹੀ ਆਪਣੇ ਟਰੈਕਟਰ ਲਾ ਕੇ ਤੇ ਆਪ ਹੀ ਬਣਾਈਦਾ। ਆਪਾਂ ਬੈਠੇ ਡਏ ਆਂ ਅੱਗ ਸੇਕਣ। ਘਰੇ ਆ ਗਏ ਸੀ ਆਪਾਂ ਦੁਪਹਿਰੇ ਹੀ, ਤੇ ਦੋ ਗੱਟੇ ਪਾਈ ਰੇਹ ਮੈਂ ਤੇ ਬੰਦੇ ਨੇ। ਤੇ ਹੁਣ ਘਰ ਦੇ ਗਏ ਆ ਵਿਆਹ ਤੇ। ਬਾਪੂ ਇੱਕ ਵਿਆਹ ਤੋਂ ਆਇਆ ਵਾ ਤੇ ਵੱਡਾ ਇੱਕ ਹੁਣ ਇੱਕ ਵਿਆਹ ਤੇ ਗਿਆ ਵਾ। ਵਿਆਹਾਂ ਦਾ ਸੀਜ਼ਨ ਐਮਪੀ, ਤੇ ਆਪਾਂ ਰਹਿੰਦੇ ਘਰ, ਆਪਾਂ ਨਹੀਂ ਜ਼ਿਆਦਾ ਜਾਂਦੇ ਵਿਆਹਾਂ ਤੇ। ਚੰਗਾ ਜੀ, ਸਤਿ ਸ੍ਰੀ ਅਕਾਲ।